ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਜਿਉਣ ਦਾ ਹੱਕ ਭਾਗ ਛੇਵਾਂ। ਇਸ ਕਹਾਣੀ ਦੇ ਲੇਖਕਾ ਹਨ ਮਨਿੰਦਰ ਕੌਰ ਬੇਦੀ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਅਗਲੇ ਦਿਨ ਫਿਰ ਗੁਰਨਾਮ ਨੇ ਬੱਚਿਆਂ ਦੇ ਨਾਂ ਨੂੰ ਲੈ ਕੇ ਬਖੇੜਾ ਖੜ੍ਹਾ ਕਰ ਦਿੱਤਾ ਤਾਂ ਭਜਨ ਸਿੰਘ ਨੇ ਆਖਿਆ, ਦੇਖ ਭੈਣੇ, ਜੰਗੀਰ ਸਿੰਘ ਮੇਰਾ ਜਿਗਰੀ ਯਾਰ ਹੋਣ ਦੇ ਨਾਲ ਇੱਕ ਸੱਚਾ ਸੁੱਚਾ ਇਨਸਾਨ ਸੀ। ਇਹ ਸਭ ਖੁਸ਼ੀਆਂ ਉਸੇ ਦੀ ਬਦੌਲਤ ਹਨ। ਮੈਂ ਉਸਦਾ ਇਹ ਕਰਜ਼ ਜਿਉਂਦੇ ਜੀ ਤਾਂ ਕੀ, ਮਰ ਕੇ ਵੀ ਨਹੀਂ ਉਤਾਰ ਸਕਦਾ। ਉਸਨੇ ਹੀ ਸਾਡੇ ਦੋਵਾਂ ਬਾਰੇ ਸੋਚਿਆ ਤੇ ਸਾਨੂੰ ਸਮਝਾਇਆ ਸੀ ਕਿ ਸਾਨੂੰ ਜਿਉਣ ਦਾ ਹੱਕ ਹੈ। ਮੈਂ ਆਪਣੇ ਪੁੱਤ ਦਾ ਨਾਂ ਜੰਗੀਰ ਸਿੰਘ ਤੇ ਧੀ ਦਾ ਨਾਂ ਜੰਗੀਰ ਕੌਰ ਇਸੇ ਲਈ ਉਸਦੇ ਨਾਂ 'ਤੇ ਰੱਖਿਆ ਤਾਂ ਕਿ ਮੈਂ ਹਰ ਵਕਤ ਉਸ ਨੂੰ ਯਾਦ ਕਰਦਾ ਰਹਾਂ। ਭਜਨ ਸਿੰਘ ਦੇ ਮੂੰਹੋਂ ਇਹ ਸਭ ਸੁਣ ਗੁਰਨਾਮ ਨੂੰ ਵੀ ਸਮਝ ਆ ਗਈ ਤੇ ਆਖਣ ਲੱਗੀ, ਠੀਕ ਹੈ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਕਰੋ। ਮੈਨੂੰ ਕਮਲੀ ਨੂੰ ਇਹੋ ਜਿਹੀਆਂ ਗੱਲਾਂ ਦੀ ਸਮਝ ਘੱਟ ਹੀ ਆਉਂਦੀ ਏ। ਵੈਸੇ ਵੀ ਅਜਿਹੇ ਦੋਸਤ ਕਿਸਮਤ ਨਾਲ ਹੀ ਮਿਲਦੇ ਨੇ, ਪਰ ਮੈਂ ਤੁਹਾਡੇ ਦੋਵਾਂ ਦੇ ਲਈ ਬਹੁਤ ਖੁਸ਼ ਹਾਂ। ਦੋ ਕੁ ਦਿਨ ਹੋਰ ਰਹਿਣ ਪਿੱਛੋਂ ਗੁਰਨਾਮ ਵੀ ਆਪਣੇ ਪਿੰਡ ਮੁੜ ਗਈ। ਥੋੜ੍ਹੇ ਕੁ ਦਿਨ ਲੰਘੇ ਤਾਂ ਬੰਤ ਕੌਰ ਭਜਨ ਸਿੰਘ ਨੂੰ ਆਖਣ ਲੱਗੀ, ਮੈਨੂੰ ਮੇਰੇ ਪੁੱਤ ਬੰਤ ਸਿੰਘ ਦੀ ਬਹੁਤ ਯਾਦ ਆਉਂਦੀ ਏ। ਬੜਾ ਦਿਲ ਕਰਦਾ ਉਸ ਨੂੰ ਮਿਲਣ ਤੇ ਦੇਖਣ ਲਈ। ਰੱਬ ਉਸ ਨੂੰ ਰਾਜ਼ੀ ਰੱਖੇ। ਮੇਰੇ ਦਿਲ ਵਿੱਚ ਬਹੁਤ ਖੋਹ ਪੈਂਦੀ ਏ ਉਸ ਲਈ। ਮੇਰੇ ਦਿਲ ਦੀ ਇੱਕ ਇੱਛਾ ਏ, ਜੇ ਤੁਸੀਂ ਆਖੋ ਤਾਂ ਦੱਸਾਂ? ਬੰਤ ਕੌਰ ਨੇ ਭਜਨ ਸਿੰਘ ਨੂੰ ਆਖਿਆ। ਭਜਨ ਸਿੰਘ ਨੇ ਆਖਿਆ, ਹਾਂ ਦੱਸ, ਤੇਰੀ ਇੱਛਾ ਪੂਰੀ ਕਰਾਂਗਾ। ਨਾਲੇ ਜੇ ਤੇਰਾ ਬੰਤ ਸਿੰਘ ਨੂੰ ਮਿਲਣ ਨੂੰ ਇੰਨਾ ਦਿਲ ਕਰਦਾ ਤਾਂ ਤੂੰ ਜਾ ਕੇ ਮਿਲ ਕਿਉਂ ਨਹੀਂ ਆਉਂਦੀ? ਥੋੜ੍ਹਾ ਰੁਕ ਕੇ ਬੰਤ ਕੌਰ ਬੋਲੀ, ਮੈਂ ਚਾਹੁੰਦੀ ਹਾਂ ਮੇਰੇ ਨਾਂ ਜੋ ਬੰਤ ਸਿੰਘ ਦਾ ਬਾਪੂ ਜ਼ਮੀਨ ਜਾਇਦਾਦ ਕਰਵਾ ਕੇ ਗਿਆ ਸੀ, ਉਸ ਵਿੱਚੋਂ ਮੈਂ ਕੁਝ ਹਿੱਸਾ ਬੰਤ ਸਿੰਘ ਦੇ ਨਾਂ ਕਰਵਾ ਦੇਵਾਂ ਤਾਂ ਕਿ ਉਹ ਆਪਣੀ ਜ਼ਿੰਦਗੀ ਆਰਾਮ ਨਾਲ ਕੱਟ ਸਕੇ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਬੰਤ ਕੌਰ ਦੀ ਗੱਲ ਸੁਣ ਭਜਨ ਸਿੰਘ ਨੇ ਆਖਿਆ, ਮੈਨੂੰ ਕੋਈ ਇਤਰਾਜ਼ ਨਹੀਂ, ਉਸ ਦਾ ਹਿੱਸਾ ਉਸ ਨੂੰ ਮਿਲਣਾ ਚਾਹੀਦਾ ਹੈ। ਮੈਂ ਕੱਲ੍ਹ ਹੀ ਕਚਹਿਰੀ ਤੋਂ ਕਾਗਜ਼ ਬਣਵਾ ਲਿਆਉਂਦਾ ਹਾਂ, ਤੂੰ ਦਸਤਖਤ ਕਰ ਦੀਂ। ਬਸ ਮੈਨੂੰ ਇੰਨਾ ਦੱਸ ਦੇ ਕਿੰਨੇ ਕਿੱਲੇ ਉਸਦੇ ਨਾਂ ਕਰਵਾਉਣੇ ਹਨ। ਉਸ ਨੂੰ ਵੀ ਉਸਦੇ ਪਿਓ ਦੀ ਜਾਇਦਾਦ ਦਾ ਹਿੱਸਾ ਮਿਲਣਾ ਚਾਹੀਦਾ ਹੈ। ਪੁੱਤ ਕਪੁੱਤ ਹੋ ਸਕਦੇ ਨੇ, ਪਰ ਮਾਪੇ ਕੁਮਾਪੇ ਨਹੀਂ ਬਣ ਸਕਦੇ। ਬੰਤ ਕੌਰ ਨੇ ਆਖਿਆ, ਇੱਕ ਮਕਾਨ ਜਿਸ ਵਿੱਚ ਉਹ ਦੋਵੇਂ ਜੀਅ ਰਹਿ ਰਹੇ ਨੇ ਤੇ ਦੋ ਕਿੱਲੇ ਬੰਤ ਸਿੰਘ ਦੇ ਨਾਂ ਕਰ ਦਿੰਦੀ ਹਾਂ। ਤੁਸੀਂ ਕੱਲ੍ਹ ਕਚਹਿਰੀ ਤੋਂ ਕਾਗਜ਼ ਬਣਵਾ ਲਿਆਇਓ। ਅਗਲੇ ਦਿਨ ਭਜਨ ਸਿੰਘ ਕਚਹਿਰੀ ਜਾ ਬੰਤ ਸਿੰਘ ਦੇ ਨਾਂ ਘਰ ਅਤੇ ਦੋ ਕਿੱਲੇ ਜ਼ਮੀਨ ਕਰਨ ਦੇ ਕਾਗਜ਼ ਬਣਵਾ ਲਿਆਇਆ। ਬੰਤ ਕੌਰ ਨੇ ਉਹਨਾਂ 'ਤੇ ਦਸਤਖ਼ਤ ਕਰਦੀ ਨੇ ਕਿਹਾ, "ਮੈਂ ਖ਼ੁਦ ਜਾ ਕੇ ਉਸਨੂੰ ਇਹ ਕਾਗਜ਼ ਦੇ ਕੇ ਆਵਾਂਗੀ। ਨਾਲੇ ਬਹਾਨੇ ਸਿਰ ਦੇਖ ਆਊਂ ਉਹਨਾਂ ਨੂੰ। ਤੁਸੀਂ ਘਰੇ ਬੱਚਿਆਂ ਦਾ ਧਿਆਨ ਰੱਖਿਓ।" ਸਵੇਰੇ ਜਲਦੀ ਉੱਠ ਭਜਨ ਸਿੰਘ ਦੇ ਖੇਤ ਜਾਣ ਤੋਂ ਪਹਿਲਾਂ ਹੀ ਬੰਤ ਕੌਰ ਆਪਣੇ ਪੁੱਤ ਬੰਤ ਸਿੰਘ ਕੋਲ ਜ਼ਮੀਨ ਦੇ ਕਾਗਜ਼ ਲੈ ਪਹੁੰਚ ਗਈ। ਮਾਂ ਨੂੰ ਘਰੇ ਆਇਆ ਦੇਖ ਦੋਵੇਂ ਪਤੀ-ਪਤਨੀ ਦੇ ਕਾਲਜੇ ਅੱਗ ਲੱਗ ਗਈ। ਦੋਵੇਂ ਜਣੇ ਬੰਤ ਕੌਰ 'ਤੇ ਟੁੱਟ ਕੇ ਪੈ ਗਏ, ਜਿਵੇਂ ਉਸਨੂੰ ਹੁਣੇ ਕੁੱਟ ਦੇਣਗੇ। ਨੂੰਹ ਆਖਣ ਲੱਗੀ, "ਨਾ ਹੁਣ ਕੀ ਕਰਨ ਆਈ ਏਂ ਇੱਥੇ? ਖੇਹ ਤਾਂ ਤੈਂ ਖਾ ਹੀ ਲਈ।" ਬੰਤ ਕੌਰ ਭਰੀਆਂ ਅੱਖਾਂ ਨਾਲ ਆਪਣੇ ਉਸ ਘਰ ਨੂੰ ਦੇਖਦੀ ਰਹੀ, ਜਿੱਥੇ ਉਹ ਜੰਗੀਰ ਸਿੰਘ ਨਾਲ ਵਿਆਹ ਕੇ ਆਈ ਸੀ ਤੇ ਆਪਣੇ ਹੱਥੀਂ ਇਸ ਘਰ ਦੀ ਕੱਲੀ-ਕੱਲੀ ਚੀਜ਼ ਉਸਨੇ ਬੜੀਆਂ ਰੀਝਾਂ ਨਾਲ ਤਿਆਰ ਕੀਤੀ ਸੀ। ਬੰਤ ਕੌਰ ਨੂੰ ਲੱਗਿਆ ਉਸਦਾ ਕਾਲਜਾ ਫਟ ਜਾਵੇਗਾ। ਭਰੀਆਂ ਅੱਖਾਂ ਨਾਲ ਪੂਰੇ ਘਰ ਨੂੰ ਨਿਹਾਰਦੀ ਰਹੀ। ਉਸਨੂੰ ਕੁਝ ਸੁਣਾਈ ਨਹੀਂ ਸੀ ਦੇ ਰਿਹਾ ਕਿ ਉਸਦੇ ਨੂੰਹ-ਪੁੱਤ ਉਸਨੂੰ ਕਿੰਨਾ ਭਲਾ-ਬੁਰਾ ਆਖ ਰਹੇ ਸਨ। ਭਰੀਆਂ ਅੱਖਾਂ ਨਾਲ ਆਪਣੇ ਹੱਥ ਫੜੇ ਕਾਗਜ਼ ਬੰਤ ਸਿੰਘ ਕੰਨੀ ਕਰਦੀ ਹੋਈ ਬੋਲੀ, "ਤੇਰੇ ਬਾਪੂ ਦੀ ਦੋ ਕਿੱਲੇ ਜ਼ਮੀਨ ਤੇ ਇਹ ਮਕਾਨ ਤੇਰੇ ਨਾਂ ਕਰ ਦਿੱਤਾ ਏ। ਦੋਵੇਂ ਜਣੇ ਰਾਜ਼ੀ-ਖੁਸ਼ੀ ਰਹੋ।" ਇੰਨਾ ਆਖ ਕੇ ਬੰਤ ਸਿੰਘ ਨੂੰ ਕਾਗਜ਼ ਫੜਾਉਂਦੇ ਹੋਏ ਜਿਵੇਂ ਹੀ ਬੰਤ ਕੌਰ ਜਾਣ ਲੱਗੀ ਤਾਂ ਬੰਤ ਸਿੰਘ ਬੋਲਿਆ, "ਤੈਂ ਕੋਈ ਅਹਿਸਾਨ ਨਹੀਂ ਕੀਤਾ, ਇਹ ਤਾਂ ਮੇਰੇ ਪਿਓ ਦੀ ਹੀ ਸੀ। ਇਸ 'ਤੇ ਮੇਰਾ ਹੱਕ ਹੀ ਸੀ।" ਉਸ ਦੀ ਗੱਲ ਸੁਣ ਬੰਤ ਕੌਰ ਦੋ ਪਲ ਲਈ ਰੁਕ ਗਈ। ਫਿਰ ਬੰਤ ਸਿੰਘ ਕੰਨੀ ਮੂੰਹ ਕਰਦਿਆਂ ਬੋਲੀ, "ਹਾਂ ਪੁੱਤ, ਤੈਨੂੰ ਹੱਕਾਂ ਦਾ ਪਤਾ ਤੇ ਫਰਜ਼ਾਂ ਦਾ ਨਹੀਂ।" ਫਿਰ ਘਰ ਦੇ ਚਾਰੇ ਪਾਸੇ ਭਰੀਆਂ ਅੱਖਾਂ ਨਾਲ ਦੇਖਦੀ ਹੋਈ ਬੋਲੀ, "ਮੈਂ ਤੇ ਤੇਰੇ ਬਾਪੂ ਨੇ ਬੜੇ ਪਿਆਰ ਨਾਲ ਸਿੰਜਿਆ ਸੀ ਇਹ ਘਰ, ਪਰ ਜਦ ਹੁਣ ਉਹ ਨਹੀਂ ਰਿਹਾ ਜਿਸ ਨਾਲ ਮੇਰਾ ਮੋਹ ਸੀ, ਤਾਂ ਉਹ ਵੀ ਮੇਰਾ ਹੁਣ ਇਸ ਘਰ ਨਾਲ ਮੋਹ ਨਹੀਂ ਰਿਹਾ। ਪਿਓ ਵਾਲੀ ਇੱਜ਼ਤ ਤਾਂ ਤੈਂ ਕਦੇ ਪਿਓ ਨੂੰ ਦਿੱਤੀ ਹੀ ਨਹੀਂ। ਜੇ ਉਸਨੂੰ ਸਾਂਭ ਲੈਂਦਾ ਤਾਂ ਸ਼ਾਇਦ ਪੰਜ-ਸੱਤ ਸਾਲ ਹੋਰ ਕੱਟ ਜਾਂਦਾ ਤੇ ਇਸ ਘਰ ਦੇ ਹਾਲਾਤ ਅੱਜ ਕੁਝ ਹੋਰ ਹੁੰਦੇ, ਪਰ ਤੂੰ ਤਾਂ ਉਸ ਤੋਂ ਪਹਿਲਾਂ ਹੀ ਜਿਉਣ ਦਾ ਹੱਕ ਖੋਹ ਲਿਆ। ਉਸ ਦੇ ਜਾਣ ਤੋਂ ਬਾਅਦ ਮੇਰੇ ਪੈਰ ਵੀ ਤੁਸੀਂ ਦੋਵਾਂ ਜੀਆਂ ਨੇ ਇਸ ਘਰ ਵਿੱਚ ਨਹੀਂ ਲੱਗਣ ਦਿੱਤੇ। ਤੁਹਾਡਾ ਦੋਹਾਂ ਦਾ ਵੱਸ ਚੱਲਦਾ ਤਾਂ ਤੁਸੀਂ ਦੋਵੇਂ ਜੀਅ ਮੇਰੇ ਤੋਂ ਵੀ ਜਿਉਣ ਦਾ ਹੱਕ ਖੋਹ ਲੈਂਦੇ, ਪਰ ਮੇਰਾ ਜੰਗੀਰ ਸਿੰਘ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ। ਉਸ ਨੂੰ ਫਿਕਰ ਸੀ ਮੇਰੀ, ਤਾਂ ਹੀ ਜਾਣ ਤੋਂ ਪਹਿਲਾਂ ਉਹ ਸਭ ਕਰ ਗਿਆ ਜਿਸ ਬਾਰੇ ਕੋਈ ਕਦੇ ਸੋਚ ਵੀ ਨਹੀਂ ਸਕਦਾ। ਫਿਰ ਭਰੜਾਈ ਆਵਾਜ਼ ਨਾਲ ਬੋਲੀ, "ਖ਼ਿਆਲ ਰੱਖਿਓ, ਤੁਹਾਡੀ ਔਲਾਦ ਤੁਹਾਡੇ ਵਰਗੀ ਨਾ ਨਿਕਲੇ।" ਇੰਨਾ ਆਖ ਬੰਤ ਕੌਰ ਭਰੀਆਂ ਅੱਖਾਂ ਨਾਲ ਗੇਟ ਤੋਂ ਬਾਹਰ ਨਿਕਲ ਆਈ। ਮਾਂ ਦੀ ਗੱਲ ਸੁਣ ਬੰਤ ਸਿੰਘ ਸੁੰਨ ਹੋ ਉੱਥੇ ਹੀ ਬੈਠ ਗਿਆ। ਹੱਥ ਵਿੱਚ ਫੜੇ ਕਾਗਜ਼ਾਂ ਨੂੰ ਕਿੰਨੀ ਦੇਰ ਦੇਖਦਾ ਰਿਹਾ। ਸੱਚ, ਮੈਨੂੰ ਵੀ ਇਉਂ ਲੱਗਦਾ ਇਹਨਾਂ 'ਤੇ ਮੇਰਾ ਕੋਈ ਹੱਕ ਨਹੀਂ। ਪਰ ਉਸਦੀ ਘਰਵਾਲੀ ਨੇ ਉਸਦੇ ਹੱਥੋਂ ਕਾਗਜ਼ ਫੜਦੀ ਨੇ ਆਖਿਆ, "ਊਈਂ ਨਾ ਕਮਲਾ ਬਣੀ ਜਾ। ਉਸਦਾ ਕੀ ਐ, ਉਸਨੇ ਤਾਂ ਦੂਜਾ ਖਸਮ ਕਰ ਜਵਾਕ ਜੰਮ ਲਏ, ਪਰ ਆਪਾਂ ਤਾਂ ਆਪਣੇ ਜਵਾਕਾਂ ਬਾਰੇ ਵੀ ਸੋਚਣੈ।" ਬੰਤ ਸਿੰਘ ਨੂੰ ਹੁਣ ਅਹਿਸਾਸ ਹੋਣ ਲੱਗਾ ਸੀ ਕਿ ਉਸਨੇ ਕਦੇ ਆਪਣੇ ਬੇਬੇ-ਬਾਪੂ ਨਾਲ ਚੰਗਾ ਸਲੂਕ ਨਹੀਂ ਸੀ ਕੀਤਾ। ਬੰਤ ਸਿੰਘ ਬੁੜਬੁੜਾਉਂਦੇ ਹੋਏ ਬੋਲਿਆ, "ਜੇ ਮੈਂ ਉਹਨਾਂ ਨੂੰ ਇੱਜ਼ਤ ਤੇ ਪਿਆਰ ਦਿੱਤਾ ਹੁੰਦਾ ਤਾਂ ਅੱਜ ਇਹ ਘਰ ਵੀ ਖੁਸ਼ੀਆਂ ਨਾਲ ਭਰਿਆ ਹੁੰਦਾ। ਸ਼ਾਇਦ ਮੇਰੇ ਮਾੜੇ ਵਰਤਾਅ ਕਰਕੇ ਹੀ ਮੇਰਾ ਬਾਪੂ ਜਲਦੀ ਮਰ ਗਿਆ। ਮੈਂ ਆਪਣੇ ਬਾਪੂ ਤੋਂ ਜਿਉਣ ਦਾ ਹੱਕ ਖੋਹ ਲਿਆ ਸੀ।" ਇੰਨਾ ਸੋਚਦੇ ਹੋਏ ਬੰਤ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੀ ਘਰਵਾਲੀ ਨੂੰ ਆਖਿਆ, "ਜੇ ਸਾਡੀ ਔਲਾਦ ਵੀ ਸਾਡੇ ਵਾਂਗੂੰ ਨਿਕਲੀ ਤਾਂ ਕੀ ਹੋਵੇਗਾ?" ਉਸਦੀ ਘਰਵਾਲੀ ਜਾਇਦਾਦ ਦੇ ਕਾਗਜ਼ ਫੜ ਅੰਦਰ ਜਾਂਦੀ ਬੋਲੀ, "ਤੂੰ ਤੇ ਕਮਲਾ ਗਿਐਂ ਤੇ ਕਮਰੇ ਵਿੱਚ ਜਾ।" ਉਸਨੇ ਕਾਗਜ਼ ਪੇਟੀ ਵਿੱਚ ਸਾਂਭ ਦਿੱਤੇ। ਬੰਤ ਕੌਰ ਜਦ ਘਰ ਪਹੁੰਚੀ ਤਾਂ ਭਜਨ ਸਿੰਘ ਨੇ ਪੁੱਛਿਆ, "ਕਿਵੇਂ ਸੀ ਬੰਤ ਸਿੰਘ? ਠੀਕ ਸੀ ਨਾ? ਤੇਰੇ ਨਾਲ ਉਹਨਾਂ ਨੇ ਕੋਈ ਮਾੜਾ ਸਲੂਕ ਤਾਂ ਨਹੀਂ ਕੀਤਾ? ਕੁਝ ਉਲਟਾ ਸਿੱਧਾ ਤਾਂ ਨਹੀਂ ਬੋਲੇ?" ਪਰ ਬੰਤ ਕੌਰ ਨੇ ਆਪਣੇ ਨੂੰਹ-ਪੁੱਤ ਦੀ ਕੋਈ ਗੱਲ ਭਜਨ ਸਿੰਘ ਕੋਲ ਨਹੀਂ ਕੀਤੀ। ਬੰਤ ਕੌਰ ਨੂੰ ਚੁੱਪ ਦੇਖ ਭਜਨ ਸਿੰਘ ਨੇ ਫੇਰ ਪੁੱਛਿਆ, "ਬੰਤ ਕੌਰੇ, ਸਭ ਠੀਕ ਹੈ ਨਾ?" ਆਪਣੀ ਚੁੱਪੀ ਤੋੜਦਿਆਂ ਬੰਤ ਕੌਰ ਬੋਲੀ, "ਦੋਵੇਂ ਜੀਅ ਕੁਝ ਨਹੀਂ ਬੋਲੇ। ਮੈਂ ਵੀ ਬੱਸ ਕਾਗਜ਼ ਫੜਾਏ ਤੇ ਉਹਨਾਂ ਨੂੰ ਸੁੱਖੀ-ਸਾਂਦੀ ਦੇਖ ਮੁੜ ਆਈ।" ਫਿਰ ਆਖਣ ਲੱਗੀ, "ਤੁਸੀਂ ਖੇਤ ਜਾਣ ਲਈ ਤਿਆਰ ਹੋ ਜਾਓ, ਮੈਂ ਰੋਟੀ ਪਕਾ ਲਵਾਂ। ਬੱਚੇ ਅਜੇ ਸੁੱਤੇ ਪਏ ਨੇ, ਜੇ ਜਾਗ ਪਏ ਤਾਂ ਭੋਰਾ ਕੰਮ ਨਹੀਂ ਕਰਨ ਦੇਣਗੇ।" ਇੰਨਾ ਆਖ ਬੰਤ ਕੌਰ ਸਿੱਧੀ ਰਸੋਈ ਵਿੱਚ ਚਲੀ ਗਈ। ਭਜਨ ਸਿੰਘ ਨੇ ਉਸਦੇ ਚਿਹਰੇ ਨੂੰ ਪੜ੍ਹ ਲਿਆ ਸੀ। ਬੰਤ ਕੌਰ ਕੋਲ ਰਸੋਈ ਵਿੱਚ ਜਾ ਆਖਣ ਲੱਗਾ, "ਬੰਤ ਕੌਰੇ, ਉਹ ਵੀ ਤੇਰਾ ਪੁੱਤ ਏ। ਮੈਨੂੰ ਕੋਈ ਇਤਰਾਜ਼ ਨਹੀਂ ਜੇ ਤੁਸੀਂ ਮਾਂ-ਪੁੱਤ ਵਰਤਾਰਾ ਸ਼ੁਰੂ ਕਰ ਲਵੋ।" ਭਜਨ ਸਿੰਘ ਦੀ ਗੱਲ ਸੁਣ ਬੰਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਖਣ ਲੱਗੀ, "ਮੈਂ ਮਾਂ ਹਾਂ ਉਸਦੀ ਵੀ ਤੇ ਇਹਨਾਂ ਬੱਚਿਆਂ ਦੀ ਵੀ। ਮਾਂ ਲਈ ਸਭ ਬੱਚੇ ਬਰਾਬਰ ਹੁੰਦੇ ਨੇ। ਬੱਚਿਆਂ ਦੀਆਂ ਗਲਤੀਆਂ ਮਾਂ ਮਾਫ਼ ਕਰ ਸਕਦੀ ਏ, ਪਰ ਇੱਕ ਪਤਨੀ ਆਪਣੇ ਪਤੀ ਨਾਲ ਮਾੜਾ ਵਰਤਾਓ ਕਰਨ ਵਾਲੇ ਨੂੰ ਕਦੇ ਮਾਫ਼ ਨਹੀਂ ਕਰ ਸਕਦੀ।" ਜਗੀਰ ਸਿੰਘ ਹਮੇਸ਼ਾ ਆਖਿਆ ਕਰਦਾ ਸੀ, "ਬੰਤ ਕੌਰੇ, ਜਿਉਣ ਦਾ ਹੱਕ ਸਭ ਨੂੰ ਹੈ, ਪਰ ਸਾਡੇ ਇਸ ਪੁੱਤ ਨੇ ਸਾਡੇ ਤੋਂ ਇਹ ਹੱਕ ਖੋਹ ਲਿਆ ਸੀ। ਉਹ ਆਪਣੇ ਪੁੱਤ ਦੇ ਬੁਰੇ ਵਰਤਾਅ ਨੂੰ ਨਾਲ ਲੈ ਕੇ ਹੀ ਇਸ ਜਹਾਨੋਂ ਚਲਾ ਗਿਆ ਤੇ ਜਾਂਦਾ-ਜਾਂਦਾ ਸਾਨੂੰ ਜਿਉਣ ਦਾ ਹੱਕ ਦੇ ਗਿਆ। ਪਰ ਹੁਣ ਉਹ ਸਾਡੇ ਬੱਚਿਆਂ ਦੇ ਨਾਵਾਂ ਦੇ ਰੂਪ ਵਿੱਚ ਸਾਡੀਆਂ ਯਾਦਾਂ ਵਿੱਚ ਸਾਡੇ ਜਿਉਂਦਾ ਰਹਿਣ ਤੱਕ ਜਿਉਂਦਾ ਰਹੇਗਾ, ਆਖਰ ਉਸ ਨੂੰ ਵੀ ਜਿਉਣ ਦਾ ਹੱਕ ਹੈ। ਇਹ ਸੀ ਦੋਸਤੋ ਆਪਣੀ ਕਹਾਣੀ ਦਾ ਆਖਰੀ ਭਾਗ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। comment ਕਰਕੇ ਜ਼ਰੂਰ ਦੱਸਣਾ, ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।